ਅੱਜ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਐਮਐਲਏ ਸਾਹਿਬ ਦੀ ਅਗਵਾਈ ਹੇਠ ਹੜ੍ਹ ਪੀੜਤਾਂ ਦੇ ਲਈ ਕਿੱਟਾਂ ਭੇਜੀਆਂ ਜਾ ਰਹੀਆਂ ਹਨ ਤੇ ਇਹ ਸਾਡੀ ਟੀਮ ਹਲਕਾ ਸ਼੍ਰੀ ਚਮਕੌਰ ਸਾਹਿਬ ਦੀ ਤੇ ਉਹਨਾਂ ਦੇ ਨਾਲ ਸਾਡੇ ਐਮਐਲਏ ਸਾਹਿਬ, ਪ੍ਰਧਾਨ ਜੀ, ਐਸਡੀਐਮ ਸਾਹਿਬ, ਸਾਡੇ ਡਿਸਟ੍ਰਿਕਟ ਦੇ ਪ੍ਰਧਾਨ ਸੰਜੀਵ ਗੌਤਮ ਜੀ, ਟੋਨੀ ਵੀਰ, ਬਲਾਕ ਪ੍ਰਧਾਨ ਅਤੇ ਚੇਅਰਮੈਨ ਸਾਹਿਬ ਤੇ ਵੱਖ ਵੱਖ ਪਿੰਡਾਂ 'ਚ ਆਏ ਸਾਡੇ ਪ੍ਰਧਾਨ ਤੇ ਵਲੰਟੀਅਰ ਸਾਹਿਬਾਨ। ਕਮੇਟੀ ਦਫ਼ਤਰ ਇਹ ਤਹਿਸੀਲਦਾਰ ਦਫ਼ਤਰ ਦੇ ਵਿੱਚ ਉਹਦੇ ਵਿੱਚ ਕਿੱਟ ਬਣਾ ਰਹੇ ਨੇ ਵੱਖ ਵੱਖ ਪਿੰਡਾਂ ਦੇ ਵਿੱਚ।
ਕਰਦੇ ਕਰਦੇ ਠੀਕ ਹੈ।
ਲਾਈਵ ਨਹੀਂ ਕਰ ਰਿਹਾ, ਮੈਂ ਤਾਂ ਲਾਈਵ ਕਰ ਰਿਹਾ।
ਕਿੰਨੀਆਂ ਕਿੱਟਾਂ ਜਿਹੜੀਆਂ ਜਿਹੜੀ ਜਾ ਰਹੀਆਂ, ਜਿਹੜੇ ਲੋਕਾਂ ਨੂੰ, ਲੋੜਵੰਦ ਲੋਕਾਂ ਵਾਸਤੇ?
ਜਾਣਦੇ ਹੋ ਕਿ ਇੱਕ ਬਹੁਤ ਵੱਡੀ ਜਿਹੜੀ ਅ, ਕੁਦਰਤੀ ਕਰੋਪੀ ਜਿਹੜੀ ਉਹ ਅੱਜ ਸਾਰੇ ਪੰਜਾਬ, ਹਿਮਾਚਲ, ਜੇ ਐਂਡ ਕੇ ਤੇ ਹਿਮ- ਅ, ਹਰਿਆਣਾ ਚ ਆਈ ਹੋਈ ਹੈ ਔਰ ਇੰਨਾ ਮੇਰਾ ਖਿਆਲ ਕਈ ਜਗ੍ਹਾ ਰਿਕਾਰਡ ਟੁੱਟ ਗਏ। ਜੰਮੂ ਚ ਕਹਿ ਰਹੇ ਸੀ ਕਿ ਇੱਕ ਸੌ ਅ, ਇੱਕ ਸੌ ਤੇਈ ਸਾਲਾਂ ਬਾਅਦ ਇੰਨਾ ਜ਼ਿਆਦਾ ਪਾਣੀ ਆਇਆ ਔਰ ਪੰਜਾਬ 'ਚ ਵੀ ਅਸੀਂ ਦੇਖ ਰਹੇ ਹਾਂ ਕਿ ਕਿਵੇਂ ਜੋ ਤੇਈ ਚ ਪਹਿਲਾਂ ਹੜ੍ਹ ਆਏ ਸੀ, ਉਸ ਤੋਂ ਵੀ ਵੱਧ ਜਿਹੜਾ ਹੜ੍ਹ ਇਸ ਵਾਰੀ ਆਏ ਨੇ। ਸੋ ਕੁਦਰਤ ਤੇ ਕਿਸੇ ਦਾ ਵੱਸ ਨਹੀਂ ਚੱਲਦਾ ਤੇ ਪਾਣੀ ਦਾ ਆਪਾਂ ਜਾਣਦੇ ਹੀ ਹਾਂ ਕਿ ਅਗਰ ਪਾਣੀ ਆਂਦਾ ਤਾਂ ਉਹ ਕੋਈ ਉਹਦੇ ਸਾਹਮਣੇ ਚੀਜ਼ ਖੜਦੀ ਨਹੀਂ ਹੈ। ਵੱਡੇ ਵੱਡੇ ਪੁਲ ਟੁੱਟ ਜਾਂਦੇ ਆ। ਸਾਡੇ ਵੀ ਇੱਥੇ ਮਾਧੋਪੁਰ ਜਿਹੜਾ ਹੈਗਾ, ਉੱਥੇ ਪੁਲ ਟੁੱਟਿਆ। ਸੋ ਸਾਡੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਹੈਗਾ ਕਿ ਸਾਡੇ ਵੀਰ, ਸਾਡੇ ਭਰਾ ਜਿਹੜੇ ਉਹਨਾਂ ਪਾਣੀ 'ਚ ਫਸੇ ਹੋਏ ਨੇ ਔਰ ਉਹਨਾਂ ਕੋਲ ਕਈਆਂ ਦਾ ਤਿੰਨ ਤਿੰਨ ਚਾਰ ਚਾਰ ਦਿਨ ਤੋਂ ਜਿਹੜਾ ਪਾਣੀ ਕਿਤੇ ਪੰਜ ਫੁੱਟ ਹੈ, ਕਦੇ ਛੇ ਫੁੱਟ ਹੈ, ਉਹਨਾਂ ਲਈ ਇੱਕ ਰਾਸ਼ਨ ਦਾ ਉਪਰਾਲਾ ਜਿਹੜਾ ਹੈਗਾ ਸਾਡੇ ਹਲਕੇ ਵੱਲੋਂ ਕੀਤਾ ਗਿਆ। ਤਕਰੀਬਨ ਪੰਦਰਾਂ ਸੌ ਕਿੱਟ ਜਿਹੜੀ ਹੈਗੀ ਹੈ ਇਹ ਰਸੋਈ ਦਾ ਅ, ਸਮਾਨ ਹੈ। ਔਰ ਇਹ ਸਾਡੇ ਐਸਡੀਐਮ ਸਾਹਿਬ ਸੁਖਪਾਲ ਜੀ ਜਿਹੜੇ ਸਾਡੇ ਮੋਰਿੰਡੇ ਤੋਂ, ਸਰਦਾਰ ਅਮਰੀਕ ਸਿੰਘ ਜੀ ਚਮਕੌਰ ਸਾਹਿਬ ਤੋਂ, ਤੇ ਸਾਡੇ ਪ੍ਰਧਾਨ ਜੀ ਵੀ ਪਹੁੰਚੇ ਹੋਏ ਨੇ, ਡਾਕਟਰ ਗੌਤ ਪ੍ਰਧਾਨ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ।
ਅੱਛਾ, ਨੰਗਲ ਤੋਂ ਨੰਗਲ ਤੋਂ ਵੀ ਆਏ ਆ ਜੀ ਜਰਾ? ਅੱਛਾ।
ਹਾਂਜੀ, ਸੋ ਇਦਾਂ ਹੀ ਸਾਡੇ ਅ, ਮੋਰਿੰਡੇ ਦੇ ਪ੍ਰਧਾਨ ਸਾਡੇ ਢੋਆ ਜੀ ਖੜੇ ਨੇ, ਪੂਰਾ ਜੀ ਸਾਡੇ ਭੁਪਿੰਦਰ ਪੂਰਾ ਜੀ ਚਮਕੌਰ ਸਾਹਿਬ ਤੋਂ, ਸਾਰੀ ਸਾਡੀ ਆਮ ਆਦਮੀ ਪਾਰਟੀ ਦੀ ਹੋਰ ਟੀਮ।
ਆ ਜਾਓ ਇੱਥੇ, ਆ ਜਾਓ ਮਾੜਾ।
ਇੱਕ ਇਕੱਠਾ ਉਪਰਾਲਾ ਹੈ ਕਿ ਇੱਥੋਂ ਜਿਹੜਾ ਹੈਗਾ ਅ, ਔਰ ਇੰਨਾ ਸਮਾਨ ਹੈ ਕਿ ਅੱਜ ਇੱਕ ਟਰੱਕ ਅਸੀਂ ਅੱਜ ਭੇਜਾਂਗੇ, ਇੱਕ ਕੱਲ ਭੇਜਾਂਗੇ, ਤੇ ਅ, ਭੈਰੋ ਮਾਜਰੇ ਤੋਂ ਇੱਕ ਅਲੱਗ ਜਿਹੜਾ ਹੈਗਾ ਉੱਥੋਂ ਵੀ ਜਾ ਰਿਹਾ ਇੱਕ ਟਰੱਕ। ਸੋ ਜੋ ਵੀ ਹੋ ਸਕਦਾ, ਕਿਉਂਕਿ ਇਹ ਇੱਕ ਐਸੀ ਸਥਿਤੀ ਹੈ, ਇੱਕ ਐਸੀ ਘੜੀ ਹੈ ਕਿ ਹਰ ਬੰਦੇ ਨੂੰ ਜਿਹੜਾ ਇੱਕ ਉਪਰਾਲਾ ਕਰਨਾ ਚਾਹੀਦਾ। ਔਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਵੀ ਇਹੀ ਹਰ ਇੱਕ ਬੰਦੇ ਨੂੰ ਅਪੀਲ ਕੀਤੀ ਗਈ ਕਿ ਇਸ ਘੜੀ 'ਚ ਜਿਹੜਾ ਆਪਣੇ ਭਰਾਵਾਂ, ਆਪਣੇ ਅ, ਬਜ਼ੁਰਗਾਂ ਉਹਨਾਂ ਦੇ ਨਾਲ ਖੜੀਏ। ਸੋ ਇੱਕ ਛੋਟਾ ਜਿਹਾ ਉਪਰਾਲਾ ਹੈਗਾ। ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਬਹੁਤ ਇਸ 'ਚ ਯੋਗਦਾਨ ਪਾਇਆ, ਔਰ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਦਾਂ ਦੇ ਜਿਹੜਾ ਹੈਗਾ ਹੋਰ ਯੋਗਦਾਨ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ। ਕੱਲ ਨੂੰ ਵੀ ਪ੍ਰਧਾਨ ਜੀ ਰੋਪੜ ਤੋਂ, ਅਨੰਦਪੁਰ ਸਾਹਿਬ ਤੋਂ, ਉਹਨਾਂ ਹਲਕਿਆਂ 'ਚੋਂ ਵੀ ਜਿਹੜਾ ਹੈਗਾ ਇਹ ਰਾਹਤ ਦਾ ਸਮਾਨ ਜਾਏਗਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਤੇ ਅਸੀਂ ਚਾਹਾਂਗੇ ਡਾਕਟਰ ਡਾਕਟਰ ਸਾਹਿਬ, ਤੁਸੀਂ ਵੀ ਅੱਜ ਨੰਗਲ ਤੋਂ ਪਹੁੰਚੇ ਆ ਵਿਸ਼ੇਸ਼ ਤੌਰ ਤੇ ਤੇ ਪਰ ਲੇਕਿਨ ਜਿਹੜੀ ਕਰੋਪੀ ਜਿਹੜੀ ਆਈ ਹੋਈ ਹੈ, ਅਸੀਂ ਕਹਾਂਗੇ ਕਿ ਜਿਹੜੇ ਸਾਡੇ ਵੀਡੀਓ ਨੂੰ ਵੀ ਦੇਖ ਰਹੇ ਆ, ਉਹ ਆਪਣੇ ਜਿਹੜੇ ਟੈਲੀਫੋਨ ਜੋ ਕੋਈ ਵੀ ਦੇਣਾ ਚਾਹੁੰਦਾ ਹੋਵੇ ਤਾਂ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕੇ।
ਬਿਲਕੁਲ ਸਰ, ਪੰਜਾਬ ਸੂਬਾ ਇੱਕ ਇਹੋ ਜਿਹਾ ਸੂਬਾ ਹੈ ਕਿ ਕਿਤੇ ਵੀ ਦੁਨੀਆ ਭਰ 'ਚ ਕੋਈ ਸਮੱਸਿਆ ਆਉਂਦੀ ਹੈ ਤਾਂ ਪੰਜਾਬ ਦੇ ਲੋਕ ਸਭ ਤੋਂ ਪਹਿਲੇ ਅੱਗੇ ਹੋ ਕੇ ਮਦਦ ਕਰਦੇ ਨੇ। ਇਸ ਕੜੀ ਦੇ ਵਿੱਚ ਸਾਡੇ ਸੱਤ ਜ਼ਿਲ੍ਹੇ ਜਿਹੜੇ ਪੰਜਾਬ ਦੇ, ਉਹ ਬੜੀ ਕ੍ਰਾਈਸਿਸ ਵਿੱਚ ਨੇ, ਇੱਥੇ ਬੜੀ ਪ੍ਰੋਬਲਮ ਹੈ। ਉਹ ਉਹਨਾਂ ਨੂੰ ਪ੍ਰੋਬਲਮ ਸੋਲਵ ਕਰਦੇ ਹੋਏ ਸਾਡੀ ਮਾਨ ਸਰਕਾਰ ਨੇ ਜਿੰਨੇ ਵੀ ਸਾਡੇ ਜ਼ਿਲ੍ਹੇ ਨੇ ਜਿਹੜੇ ਸੁਰੱਖਿਅਤ ਨੇ, ਉਹਨਾਂ ਦੀ ਡਿਊਟੀ ਲਗਾਈ ਹੈ ਕਿ ਤੁਸੀਂ ਉਹਨਾਂ ਜ਼ਿਲ੍ਹਿਆਂ ਵਿੱਚ ਜਾਓ, ਲੋਕਾਂ ਦੀ ਮਦਦ ਕਰੋ ਜਿਹੜੇ ਲੋਕ ਅੱਜ ਸਮੱਸਿਆ ਵਿੱਚ ਨੇ। ਸਾਡੇ ਜ਼ਿਲ੍ਹੇ ਦੀ ਡਿਊਟੀ ਜਿਹੜੀ ਹੁਸ਼ਿਆਰਪੁਰ ਵਾਸਤੇ ਲੱਗੀ ਹੈ। ਸਾਡੇ ਤਿੰਨ ਹਲਕੇ ਨੇ, ਤਿੰਨ ਹਲਕਿਆਂ ਦੇ ਵਿੱਚੋਂ ਅ, ਲਗਭਗ ਇੱਕ ਇੱਕ ਟਰੱਕ ਸਾਡਾ ਜਾ ਰਿਹਾ ਹੈ। ਪਰ ਮੈਂ ਚਮਕੌਰ ਸਾਹਿਬ ਹਲਕੇ ਦਾ ਖਾਸ ਵਿਸ਼ੇਸ਼ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਦੀ ਜਗ੍ਹਾ ਦੋ ਦਿੱਤੇ ਨੇ। ਔਰ ਇਹ ਜਿਹੜਾ ਮਦਦ ਹੈ, ਇਹ ਉਹਨਾਂ ਲੋਕਾਂ ਤੱਕ ਪੁੱਜੇਗੀ ਜਿਹੜੇ ਅੱਜ ਜ਼ਰੂਰਤਮੰਦ ਨੇ। ਉੱਥੇ ਜਿਹੜੇ ਪਸ਼ੂ ਸੀ ਉਹ ਵੀ ਬਹੁਤ ਜ਼ਿਆਦਾ ਡਿਸਟਰਬ ਹੋ ਗਏ। ਜਿਵੇਂ ਸਾਡੇ ਦੂਸਰੇ ਜ਼ਿਲ੍ਹਿਆਂ ਦੀ ਡਿਊਟੀ ਲੱਗੀ ਹੈ ਕਿ ਤੁਸੀਂ ਉੱਥੇ ਜਿਹੜੀ ਕੈਟਲ ਫੀਡ ਹੈ ਉਹ ਲੈ ਕੇ ਜਾਣਾ, ਉਹਨਾਂ ਨੂੰ ਲੈ ਕੇ ਜਾ ਰਹੇ ਨੇ, ਚਾਰਾ ਜਿਹਨੂੰ ਕਹਿੰਦੇ ਆਪਾਂ, ਚਾਰਾ ਲੈ ਕੇ ਜਾ ਰਹੇ ਨੇ। ਤੇ ਸਾਡੀ ਜਿਹੜੀ ਆ ਅ, ਜਿਹਨੂੰ ਕਹਿ ਸਕਦਾ ਆਪਾਂ ਤਿਲ ਫੁੱਲ ਹੀ ਹੈ ਸਾਰਿਆਂ ਦੀ। ਤੇ ਸਾਡਾ ਇੱਕ ਅੱਜ, ਇੱਕ ਕੱਲ ਇੱਥੋਂ ਦੋ ਤੇ ਦੋ ਸਾਡੇ ਆਨੰਦਪੁਰ ਸਾਹਿਬ ਤੋਂ ਤੇ ਰੋਪੜ ਤੋਂ ਸਾਡੇ ਜਿਹੜੇ ਆ ਜਾਣਗੇ। ਸਾਡੇ ਐਮਐਲਏ ਸਾਹਿਬ ਬਹੁਤ ਵਧੀਆ ਨੇ, ਇਹਨਾਂ ਨੇ ਸਾਰੇ ਲੋਕਾਂ ਨੂੰ ਜਿਵੇਂ ਅਪੀਲ ਕੀਤੀ, ਅਲੱਗ-ਅਲੱਗ ਐਨਜੀਓਜ਼ ਨੇ, ਸਰਕਾਰ ਦੇ ਵੀ ਜਿੰਨੇ ਵੀ ਸਾਡੇ ਇੱਥੇ ਅ, ਦਫ਼ਤਰਾਂ ਦੇ ਵਿੱਚ ਬੈਠੇ ਨੇ ਸਾਰੇ, ਇਹਨਾਂ ਨੇ ਲੋਕਾਂ ਨੇ ਆਪਣੇ ਆਪਣੇ ਇੱਕ ਇੱਕ ਦਿਨ ਦੀ ਤਨਖਾਹ ਵੀ ਦਿੱਤੀ ਹੈ।
ਤੇ ਵਲੰਟੀਅਰ ਸਾਹਿਬਾਨ ਨੇ ਆਪਣੇ ਵੱਲੋਂ ਬਹੁਤ ਮਦਦ ਕਰਕੇ ਅੱਜ ਇਹ ਸਾਰਾ ਸਾਮਾਨ ਇਕੱਠਾ ਹੋ ਗਿਆ। ਸੋ ਸਾਡੀ ਥੋੜੀ ਦੇਰ ਪੰਦਰਾਂ ਵੀਹ ਮਿੰਟ, ਅੱਧੇ ਘੰਟੇ ਤੇ ਸਾਡੀ ਇੱਥੋਂ ਗੱਡੀ ਲੋਡ ਹੋ ਜਾਏਗੀ।
ਬਿਲਕੁਲ, ਧੰਨਵਾਦ ਜੀ ਬਹੁਤ ਬਹੁਤ। ਤੇ ਐਮਐਲਏ ਸਾਹਿਬ, ਜਿਵੇਂ ਦੱਸਿਆ ਗਿਆ ਕਿ ਮੰਤਰੀਆਂ ਦੀ ਤਨਖਾਹ, ਐਮਐਲਏ ਦੀ ਤਨਖਾਹ, ਉਹ ਵੀ ਜਾ ਰਹੀ ਨਾ?
ਹਾਂਜੀ ਹਾਂ।
ਬਿਲਕੁਲ।
ਜਿੰਨੇ ਵੀ ਮੰਤਰੀ ਨੇ, ਐਮਐਲਏ, ਸਾਰਿਆਂ ਦੀ ਇੱਕ ਮਹੀਨੇ ਦੀ ਜਿਹੜੀ ਤਨਖਾਹ ਹੈ, ਉਹ ਇਹਦੇ ਵਿੱਚ ਡੋਨੇਟ ਹੋ ਰਹੀ।
ਬਿਲਕੁਲ ਜੀ, ਬਹੁਤ ਬਹੁਤ ਵੱਡੀ ਵੱਡੀ ਉਹ ਹੈ ਜੀ, ਕਿਉਂਕਿ ਅੱਜ ਧਰਨਾ ਨਾਲ ਰਾਸ਼ਨ ਦਾ।
ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜਿੱਥੇ ਕੁਛ ਪਿੰਡ ਹੈਗੇ ਆ ਜਿਹੜੇ ਹੜ੍ਹ ਦੇ ਮਾਰ ਵਿੱਚ ਆਏ ਹੈ ਔਰ ਜਿੱਥੇ ਲੋਕਾਂ ਨੂੰ ਇਸ ਰਾਸ਼ਨ ਦੀ ਸਮਾਨ ਦੀ ਲੋੜ ਹੈਗੀ ਹੈ, ਉੱਥੇ ਅਸੀਂ ਭਿਜਵਾ ਰਹੇ ਹਾਂ। ਪੰਜਾਬ ਸਰਕਾਰ ਦੀ ਜਿਹੜੀ ਹੈਗੀ ਹੈ ਰਹਿਨੁਮਾਈ ਹੇਠ ਅਸੀਂ ਨਗਰ ਕੌਂਸਲ, ਪੰਚਾਇਤਾਂ, ਵੱਖ-ਵੱਖ ਐਨ ਜੀ ਓਜ਼ ਦੇ ਨਾਲ ਤਾਲਮੇਲ ਕਰਕੇ ਜਿਹੜਾ ਇਹ ਸੁੱਕਾ ਰਾਸ਼ਨ ਇਕੱਠਾ ਕੀਤਾ। ਸੁੱਕਾ ਰਾਸ਼ਨ ਅਸੀਂ ਜਿਹੜਾ ਹੁਸ਼ਿਆਰਪੁਰ ਭਿਜਵਾ ਰਹੇ ਹਾਂ ਤਾਂ ਕਿ ਜਿੱਥੇ ਲੋੜਵੰਦ ਲੋੜ ਹੈਗੇ ਹੈ, ਜਿੱਥੇ ਹੜ੍ਹ ਦੀ ਮਾਰ ਹੈਗੀ ਆ, ਉਹਨਾਂ ਲੋਕਾਂ ਦੀ ਮਦਦ ਕੀਤੀ ਜਾ ਸਕੇ। ਸੁੱਕੇ ਰਾਸ਼ਨ ਵਿੱਚ ਆਟਾ ਪੈਕ ਕੀਤਾ ਹੋਇਆ, ਦਾਲ ਹੈਗੀ ਹੈ, ਚਾਵਲ ਹੈਗੇ ਆ, ਚੀਨੀ ਹੈਗੀ ਹੈ, ਚਾਹ ਪੱਤੀ ਹੈ, ਤੇਲ ਹੈਗਾ, ਘਿਓ ਹੈਗਾ ਅਤੇ ਨਮਕ ਵਗੈਰਾ ਹੈਗਾ। ਔਰ ਇਸੇ ਤਰ੍ਹਾਂ ਹੀ ਇੱਕ ਟਰੱਕ ਜਿਹੜਾ ਮੋਰਿੰਡੇ ਅਸੀਂ ਤਿਆਰ ਕਰਵਾ ਰਹੇ ਹਾਂ। ਅਸੀਂ ਦੋਨੋਂ ਟਰੱਕ ਜਿਹੜੇ ਇਕੱਠੇ ਹੈਗੇ ਆ, ਐਮ ਐਲ ਏ ਸਾਹਿਬ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਹਰੀ ਝੰਡੀ ਦੇ ਕੇ ਉੱਥੋਂ ਜਿਹੜਾ ਅਸੀਂ ਹੁਸ਼ਿਆਰਪੁਰ ਵਾਸਤੇ ਭੇਜ ਰਹੇ।